ਤਾਂ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ, ਜਿਸ ਵਿੱਚ ਵੇਖਿਆ ਜਾ ਸਕਦਾ ਕਿ ਇੱਕ Rail ਦਾ ਵੱਡਾ ਐਕਸੀਡੈਂਟ ਹੋ ਜਾਂਦਾ ਹੈ। ਉਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਜੋ Train ਹੁੰਦੀ ਹੈ, ਉਹ diesel ਦੇ ਨਾਲ ਭਰੀ ਹੁੰਦੀ ਹੈ। ਜਿਵੇਂ ਹੀ Train ਦੇ ਕੁਝ ਡੱਬੇ ਹੇਠਾਂ ਉਤਰ ਜਾਂਦੇ ਨੇ, ਪਟਰੀ ਤੇ ਉਤਰ ਜਾਂਦੇ ਨੇ, ਉਸ ਤੋਂ ਬਾਅਦ ਲੋਕਾਂ ਵੱਲੋਂ ਵੇਖ ਲਓ ਕੀ ਹਰਕਤਾਂ ਕੀਤੀਆਂ ਜਾਂਦੀਆਂ ਨੇ। ਲੋਕ ਬਾਲਟੀਆਂ ਲੈ ਕੇ, ਕੈਨੀਆਂ ਲੈ ਕੇ, ਜਿਹੜੀਆਂ ਵੀ ਚੀਜ਼ਾਂ ਉਹਨਾਂ ਨੂੰ ਮਿਲਦੀਆਂ ਨੇ, ਉਹ ਇੱਥੇ ਰੇਲਵੇ ਟਰੈਕ ਤੇ ਪੁੱਜ ਜਾਂਦੇ ਨੇ ਤੇ ਨਾਲਿਆਂ ਦੇ ਵਿੱਚੋਂ ਤੱਕ ਜੋ ਹੈ diesel ਭਰਦੇ ਹੋਏ ਲੋਕਾਂ ਨੂੰ ਵੇਖਿਆ ਜਾ ਸਕਦਾ ਹੈ, ਆਪਣੇ ਘਰਾਂ ਨੂੰ ਲੈ ਕੇ ਜਾਂਦੇ ਹੋਏ ਵੇਖਿਆ ਜਾ ਸਕਦਾ ਹੈ। ਉੱਥੇ ਜੇਕਰ ਗੱਲ ਕਰੀਏ ਤਾਂ ਜੋ ਹਾਦਸਾ ਵਾਪਰਿਆ ਸੀ, ਇਹ ਦਿੱਲੀ ਮੁੰਬਈ ਟਰੈਕ ਦੇ ਵਿੱਚ ਰਤਲਾਮ ਮੱਧ ਪ੍ਰਦੇਸ਼ ਦੇ ਵਿੱਚ ਇਹ ਹਾਦਸਾ ਵਾਪਰਦਾ ਤੇ ਜਿਵੇਂ ਹੀ Rail ਦੇ ਕੁਝ ਡੱਬੇ ਪਟਰੀ ਤੇ ਉਤਰ ਜਾਂਦੇ ਨੇ, ਉਸ ਤੋਂ ਬਾਅਦ ਲੋਕਾਂ ਨੂੰ ਮੌਕਾ ਮਿਲ ਜਾਂਦਾ ਹੈ। ਇਸ ਵਾਇਰਲ ਵੀਡੀਓ ਨੇ ਇੱਕ ਵਾਰ ਤਾਂ ਸਾਨੂੰ ਸਪੀਚਲੈਸ ਕਰ ਦਿੱਤਾ ਕਿ ਲੋਕਾਂ ਦੇ ਦਿਮਾਗ ਹੁਣ ਕਿੱਥੋਂ ਤੱਕ ਪਹੁੰਚ ਚੁੱਕੇ ਨੇ। ਇੱਕ Train ਦਾ ਹਾਦਸਾ ਹੋ ਜਾਂਦਾ ਹੈ Train ਦੇ ਨਾਲ ਤੇ ਉਸ ਤੋਂ ਬਾਅਦ ਲੋਕਾਂ ਵੱਲੋਂ ਆ ਕਰਤੂਤਾਂ ਕੀਤੀਆਂ ਜਾਂਦੀਆਂ ਨੇ। ਤਾਂ ਰਤਲਾਮ ਡਿਵੀਜ਼ਨ ਦੇ ਵਿੱਚ ਪੈਟਰੋਲੀਅਮ ਪਦਾਰਥਾਂ ਨਾਲ ਲੱਦੀ ਇੱਕ ਮਾਲ ਗੱਡੀ ਦੇ ਤਿੰਨ ਵੈਗਨ ਪਟੜੀ ਤੋਂ ਉਤਰ ਜਾਂਦੇ ਨੇ। ਇਸ ਦੌਰਾਨ ਲੋਕਾਂ ਦੇ ਹਾਲ ਵੇਖੋ, ਨਾਲੀਆਂ ਦੇ ਵਿੱਚੋਂ ਵੀ ਪੈਟਰੋਲ ਤੇ diesel ਲੁੱਟ ਕੇ ਲੈ ਜਾਂਦੇ ਨੇ। ਦਰਜਨ ਭਰ ਟ੍ਰੇਨਾਂ ਦਾ ਜੋ ਹੈ ਇਸ Rail ਹਾਦਸੇ ਕਰਕੇ ਸਮਾਂ ਪ੍ਰਭਾਵਿਤ ਹੋਇਆ। ਉੱਥੇ ਹੀ ਡੀਆਰਐਮ ਰਜਨੀਸ਼ ਕੁਮਾਰ ਨੇ ਜਾਂਚ ਦੇ ਹੁਕਮ ਦਿੱਤੇ ਨੇ ਤੇ ਆਵਾਜਾਈ ਬਹਾਲ ਕਰ ਦਿੱਤੀ ਹੈ। ਤੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕੀ ਬੰਦੇ, ਕੀ ਜਨਾਨੀਆਂ, ਕੀ ਬੱਚੇ, ਸਾਰੇ ਹੀ ਜੋ ਹੈ ਤੇਲ ਨੂੰ ਲੁੱਟਣ ਦੇ ਵਾਸਤੇ ਇੱਥੇ ਲੱਗੇ ਹੋਏ ਨੇ। ਵੀਡੀਓ ਜੋ ਹੈ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਉੱਥੇ ਜੇਕਰ ਗੱਲ ਕਰੀਏ ਤਾਂ ਪੱਛਮੀ ਰੇਲਵੇ ਦੇ ਰਤਲਾਮ ਡਿਵੀਜ਼ਨ ਦੇ ਵਿੱਚ ਪੈਟਰੋਲੀਅਮ ਪਦਾਰਥਾਂ ਨਾਲ ਲੱਦੀ ਇੱਕ ਮਾਲ ਗੱਡੀ ਹੁੰਦੀ ਹੈ, ਜਿਸ ਦੇ ਤਿੰਨ ਡੱਬੇ ਜਿਹੜੇ ਹੁੰਦੇ ਨੇ ਪਟਰੀ ਤੋਂ ਉਤਰ ਜਾਂਦੇ ਨੇ। ਇਸ ਕਾਰਨ 12 ਘੰਟੇ ਤੱਕ ਆਵਾਜਾਈ ਜਿਹੜੀ ਹੁੰਦੀ ਹੈ ਪ੍ਰਭਾਵਿਤ ਹੁੰਦੀ ਹੈ। ਕੁਝ ਲੋਕਾਂ ਵੱਲੋਂ ਇਸ ਮੌਕੇ ਦਾ ਪੂਰਾ ਪੂਰਾ ਫਾਇਦਾ ਉਠਾਇਆ ਜਾਂਦਾ ਹੈ। ਅਜਿਹੇ ਵਿੱਚ ਹੈਰਾਨ ਕਰਨ ਵਾਲੇ ਲੋਕਾਂ ਦੇ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੇ ਨੇ। ਉੱਥੇ ਜਿਵੇਂ ਡੱਬੇ ਪਟਰੀ ਤੋਂ ਉਤਰਦੇ ਨੇ, ਉਹ ਲੀਕ ਹੋਣ ਲੱਗਦੇ ਨੇ ਤੇ ਜਿਸ ਕਾਰਨ ਪੈਟਰੋਲ ਵਹਿ ਕੇ ਨਾਲੀਆਂ ਵਿੱਚ ਵੀ ਜਮ੍ਹਾਂ ਹੋ ਜਾਂਦਾ ਹੈ। ਫੇਰ ਕੀ ਹੁੰਦਾ ਹੈ, ਜਦੋਂ ਮੌਕਾ ਪ੍ਰਸਤ ਭੀੜ ਪੈਟਰੋਲ ਤੇ diesel ਨੂੰ ਵੇਖ ਕੇ ਉਸ ਦੇ ਉੱਤੇ ਹਮਲਾ ਕਰ ਦਿੰਦੇ ਨੇ। ਜੋ ਵੀ ਹੱਥ ਆਉਂਦਾ ਹੈ, ਚਾਹੇ ਉਹ ਬਾਲਟੀ ਹੋਵੇ, ਟੈਂਕੀ ਹੋਵੇ ਜਾਂ ਪਾਣੀ ਭਰਨ ਲਈ ਕੈਂਪਰ ਹੋਵੇ, ਨਾਲੋਂ ਨਾਲ ਜੋ ਹੈ ਉਹ ਉੱਥੇ ਕੋਲ ਪਹੁੰਚ ਜਾਂਦੇ ਨੇ ਤੇ ਲੁੱਟਣਾ ਸ਼ੁਰੂ ਕਰ ਦਿੰਦੇ ਨੇ। ਤੇ ਇੱਕ ਭੀੜ ਜੋ ਹੈ ਇੱਕ ਕਤਾਰ ਬਣਾ ਲੈਂਦੀ ਹੈ, ਨਾਲਿਆਂ ਦੇ ਵਿੱਚ ਹੱਥ ਪਾ ਦਿੰਦੇ ਨੇ, ਡੱਬਿਆਂ ਦੇ ਵਿੱਚ ਜੋ ਹੈ ਤੇਲ ਨੂੰ ਭਰਨਾ ਸ਼ੁਰੂ ਕਰ ਦਿੰਦੇ ਨੇ, ਜਿਸ ਵਿੱਚ ਹਰ ਉਮਰ ਦੇ ਲੋਕ ਪੈਟਰੋਲ ਲੁੱਟ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਔਰਤਾਂ ਵੀ ਵੱਡੀਆਂ ਬਾਲਟੀਆਂ ਦੇ ਨਾਲ ਪੈਟਰੋਲ diesel ਘਰ ਲਿਜਾਂਦੀਆਂ ਨਜ਼ਰ ਆ ਰਹੀਆਂ ਨੇ। ਇਸ ਘਟਨਾ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਸ਼ੁੱਕਰਵਾਰ ਨੂੰ Rail ਆਵਾਜਾਈ ਬਹਾਲ ਕਰ ਦਿੱਤੀ ਗਈ। ਅਧਿਕਾਰੀ ਨੇ ਦੱਸਿਆ ਕਿ ਸਵੇਰੇ ਕਰੀਬ 10 ਵਜੇ Rail ਆਵਾਜਾਈ ਜੋ ਹੈ ਬਹਾਲ ਕਰ ਦਿੱਤੀ ਗਈ ਤੇ ਮਾਲ ਗੱਡੀ ਦੇ ਤਿੰਨ ਡੱਬੇ ਪਟੜੀ ਤੋਂ ਉਤਰ ਜਾਣ ਕਾਰਨ Rail ਆਵਾਜਾਈ ਜੋ ਸੀ ਪ੍ਰਭਾਵਿਤ ਹੋ ਗਈ ਸੀ। 14 ਤੋਂ 15 ਟ੍ਰੇਨਾਂ ਦਾ ਸਮਾਂ ਜੋ ਹੈ ਪ੍ਰਭਾਵਿਤ ਹੋਇਆ ਸੀ। ਉੱਥੇ ਜੇਕਰ ਘਟਨਾ ਦੀ ਗੱਲ ਕਰੀਏ ਤਾਂ ਵੀਰਵਾਰ ਰਾਤ ਦਿੱਲੀ ਮੁੰਬਈ ਮਾਰਗ ਤੇ ਰੇਲਵੇ ਯਾਰਡ ਨੇੜੇ ਪੈਟਰੋਲੀਅਮ ਪਦਾਰਥਾਂ ਨਾਲ ਲੱਦੀ ਇਹ ਮਾਲ ਗੱਡੀ ਸੀ, ਜਿਸ ਦੇ ਤਿੰਨ ਡੱਬੇ ਜਿਹੜੇ ਨੇ ਪਟਰੀ ਤੇ ਉਤਰ ਗਏ ਸਨ। ਅਧਿਕਾਰੀਆਂ ਮੁਤਾਬਿਕ ਇਹ ਵੈਗਨ ਰਾਜਕੋਟ ਤੋਂ ਭੋਪਾਲ ਨੇੜੇ ਬਕਾਨੀਆ ਭੌਰੀ ਜਾ ਰਹੀ ਸੀ। ਉਹ ਰਾਤ 10 ਵਜੇ ਰਤਲਾਮ ਰੇਲਵੇ ਸਟੇਸ਼ਨ ਤੋਂ ਕਰੀਬ 1 ਕਿਲੋਮੀਟਰ ਦੂਰ ਈ ਕੈਬਿਨ ਨੇੜੇ ਪਟਰੀ ਤੋਂ ਜਿਹੜੇ ਨੇ ਡੱਬੇ ਉਤਰ ਜਾਂਦੇ ਨੇ।
ਉੱਥੇ ਡੀਆਰਐਮ ਨੇ ਜਾਂਚ ਦੇ ਹੁਕਮ ਦੇ ਦਿੱਤੇ ਨੇ। ਲੋਕ ਸੰਪਰਕ ਅਧਿਕਾਰੀ ਖੇਮਰਾਜ ਮੀਨਾ ਨੇ ਵੀ ਦੱਸਿਆ ਕਿ ਰਤਲਾਮ ਦੇ ਡਿਵੀਜ਼ਨਲ ਰੇਲਵੇ ਮੈਨੇਜਰ ਯਾਨੀ ਕਿ ਡੀਆਰਐਮ ਰਜਨੀਸ਼ ਕੁਮਾਰ ਨੇ ਘਟਨਾ ਦੀ ਜਾਂਚ ਦੇ ਹੁਕਮ ਦਿੱਤੇ ਨੇ ਤੇ ਇੱਕ ਹੋਰ ਅਧਿਕਾਰੀ ਨੇ ਦੱਸਿਆ ਕਿ ਉਜੈਨ ਤੇ ਕੋਟਾ ਜਾਣ ਵਾਲੀਆਂ ਟ੍ਰੇਨਾਂ ਲਈ ਡਾਊਨ ਲਾਈਨ ਤੇ ਆਵਾਜਾਈ ਬਹਾਲ ਕਰ ਦਿੱਤੀ ਗਈ ਹੈ। ਪਰ ਉੱਥੇ ਜਿਹੜੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਇਸਨੇ ਬਹੁਤ ਜ਼ਿਆਦਾ ਜੋ ਹੈ ਹੈਰਾਨ ਕਰ ਦਿੱਤਾ ਕਿ ਇੱਕ ਪਾਸੇ ਤਾਂ Rail ਇੰਨੀ ਬੁਰੀ ਤਰੀਕੇ ਦੇ ਨਾਲ ਹਾਦਸਾਗ੍ਰਸਤ ਹੋ ਗਈ ਹੈ, ਪਰ ਲੋਕ ਜਿਹੜੇ ਨੇ, ਮੌਕਾ ਪ੍ਰਸਤ ਜਿਹੜੇ ਲੋਕ ਨੇ, ਉਹ ਕਿਤੇ ਨਾ ਕਿਤੇ ਟਲਦੇ ਨਹੀਂ, ਉਹ ਇਸ ਦਾ ਫਾਇਦਾ ਚੱਕਣ ਵਾਸਤੇ ਉੱਥੇ ਬਾਲਟੀਆਂ ਤੇ ਕੈਨੀਆਂ ਲੈ ਕੇ ਪਹੁੰਚ ਜਾਂਦੇ ਨੇ।